ਦੇਖਿਆ ਕਿ ਕਈ ਜਦੋਂ ਹਸਪੀਟਲ 'ਚ ਵੀ ਸਿੰਗਰ ਆਉਂਦੇ ਸੀਗੇ ਔਰ ਮਿਊਜ਼ਿਕ ਇੰਡਸਟਰੀ ਦੇ ਲੋਕ ਵੀ ਜਿਹੜੇ ਅੱਜ ਕਾਫੀ ਗਮਗੀਨ ਨੇ, ਬਹੁਤ ਵੱਡਾ ਨੁਕਸਾਨ ਪੰਜਾਬੀ ਇੰਡਸਟਰੀ ਨੂੰ ਲੱਗਿਆ।
ਹਾਂਜੀ, ਬਹੁਤ ਵੱਡਾ ਨੁਕਸਾਨ ਆ। ਅੱਜ ਇੱਦਾਂ ਲੱਗਦਾ ਕਿ ਪੰਜਾਬੀ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। ਕੁਝ ਕਹਿਣ ਨੂੰ ਸ਼ਬਦ ਨਹੀਂ ਹੈ। ਬਸ ਇਹੀ ਹੈ ਕਿ ਪਰਮਾਤਮਾ ਉਹਨਾਂ ਦਾ ਅਗਲਾ ਸਫ਼ਰ ਆਪਣੇ ਚਰਨਾਂ ਨਾਲ ਲਾਵੇ। ਬਹੁਤ ਵੱਡਾ ਘਾਟਾ ਪਿਆ।
ਤੁਹਾਡੀ ਲਾਸਟ ਮੁਲਾਕਾਤ ਤੁਹਾਨੂੰ ਯਾਦ ਹੋਣੀ?
ਮੈਂ ਉਹਨਾਂ ਨਾਲ ਚਾਰ ਪੰਜ ਸਾਲ ਤੋਂ ਐਂਕਰਿੰਗ ਕਰ ਰਿਹਾ ਸੀਗਾ ਜੀ, ਤੇ ਸਾਡੀ ਇੱਕ ਸਤੰਬਰ ਦਾ ਸਾਡਾ ਲਾਸਟ ਸ਼ੋਅ ਸੀਗਾ। ਬਸ ਉਸ ਲਾਸਟ ਸ਼ੋਅ ਤੋਂ ਬਾਅਦ ਕਦੇ ਗੱਲ ਨਹੀਂ ਹੋਈ, ਤੇ ਹੁਣ ਸਾਡਾ ਸੀਜ਼ਨ ਸ਼ੁਰੂ ਹੋਣ ਲੱਗਿਆ ਸੀਗਾ। ਹੁਣ ਰੋਜ਼ ਦੀਆਂ ਮੁਲਾਕਾਤਾਂ ਸੀ। ਸਾਲ 'ਚ ਸੌ ਤੋਂ ਸਵਾ ਸੌ ਵਾਰੀ ਮਿਲਦੇ ਸੀਗੇ ਅਸੀਂ। ਬਹੁਤ ਹੀਰਾ ਬੰਦਾ ਸੀ ਬਾਈ।
ਕਿਉਂਕਿ ਕਾਫੀ ਸ਼ੋਅ ਪੈਂਡਿੰਗ ਵੀ ਨੇ ਤੇ ਸਾਥੀ ਕਲਾਕਾਰ ਅਸੀਂ ਜਦੋਂ ਅਸੀਂ ਸੁਣਿਆ ਕਿ ਉਹ ਹੁਣ ਮਿਲ ਕੇ ਪੂਰਾ ਕਰਨਾ,
ਦੇਖੋ ਜੀ, ਅੱਗੇ ਕੀ ਪਲੈਨਿੰਗਾਂ ਨੇ ਇਹ ਤਾਂ ਹੁਣ ਅਗਲਾ ਸਮਾਂ ਹੀ ਦੱਸੂਗਾ। ਅੱਜ ਦੀ ਡੇਟ ਦੇ ਵਿੱਚ ਬਸ ਇਹੀ ਗਮ ਆ ਕਿ ਜੋ ਮਰ ਰੁੱਤੇ ਜੋ ਕੋਈ ਮਰਦਾ ਫੁੱਲ ਬਣੇ ਜਾਂ ਤਾਰਾ ਨਾ, ਉਹ ਫੁੱਲ ਦੀ ਖੁਸ਼ਬੂ ਸਦਾ ਹੀ ਰਹੂਗੀ ਬਾਈ ਦੀ। ਬਾਈ ਤੋਂ ਬਿਨਾਂ ਅਧੂਰੇ ਆ। ਬਾਈ ਬਹੁਤ ਵੱਡਾ ਸੀ, ਅਸੀਂ ਬਹੁਤ ਮਿਸ ਕਰ ਰਹੇ ਹਾਂ।
ਕਿਉਂਕਿ ਤੁਸੀਂ ਬੜੇ ਨੇੜੇ ਤੋਂ ਦੇਖਦੇ ਦੇਖਿਆ ਰਾਜਵੀਰ ਨੂੰ, ਹੈ ਨਾ, ਨਾਲ ਵਿਚਰਨਾ, ਔਰ ਅਸੀਂ ਵੀ ਜਦੋਂ ਦੇਖਿਆ ਜਾਂ ਮਿਲਦੇ ਸੀ, ਲੇਕਿਨ ਅੱਜ ਇਸ ਇਕੱਠ ਵਿੱਚ ਮਿਲਣਾ ਇਹ ਸੋਚਿਆ ਨਹੀਂ ਸੀ ਕਿਸੇ ਨੇ।
ਜੀ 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 ਕਦੇ ਵੀ ਨਹੀਂ ਸੋਚਿਆ ਸੀਗਾ ਇੱਦਾਂ ਦਾ ਤਾਂ ਕਦੇ ਵੈਰੀ ਨਾਲ ਵੀ ਨਾ ਹੋਵੇ, ਕਿਉਂਕਿ ਐਡਾ ਵੱਡਾ ਕਲਾਕਾਰ, ਇੱਦਾਂ ਲੱਗਿਆ ਕਿ ਇੱਕ ਪੰਜਾਬੀ ਮਾਂ ਬੋਲੀ ਦਾ ਬੁਰਜ ਡਿੱਗ ਪਿਆ, ਕਿਉਂਕਿ ਇੱਦਾਂ ਦਾ ਪਹਿਰਾਵਾ, ਇੱਦਾਂ ਦੀ ਸ਼ਬਦਾਵਲੀ, ਇੱਦਾਂ ਦੇ ਕਲਾਕਾਰ ਨਹੀਂ ਪੈਦਾ ਹੁੰਦੇ। ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਬਾਈ rajvir jawanda ਜੀ ਤੋਂ ਸੇਧ ਲੈਣਗੀਆਂ, ਕਿਉਂਕਿ ਹੁਣ ਵੀ ਇੰਡਸਟਰੀ ਨੇ ਬਹੁਤ ਵਾਰ, ਮਤਲਬ ਜਦੋਂ ਵੀ ਕਿਤੇ ਗੱਲ ਚੱਲੀ ਆ, ਉਹਨਾਂ ਦੇ ਪਹਿਰਾਵੇ ਦੀ ਗੱਲ, ਇਹਨਾਂ ਦੀ ਸ਼ਬਦਾਵਲੀ ਦੀ ਗੱਲ, ਗੀਤਾਂ ਦੀ ਚੋਣ ਦੀ ਗੱਲ, ਤੇ ਸਦਾ ਹੀ ਪਰਿਵਾਰਕ ਰਹੀ ਆ। ਪਰਿਵਾਰਾਂ ਦਾ ਕਲਾਕਾਰ ਸੀ ਬਾਈ। ਤੇ ਬਾਈ ਦਾ ਇੱਕ ਸੁਪਨਾ ਸੀ, ਹਰ ਸਟੇਜ ਦੇ ਉੱਤੇ ਅਕਸਰ ਬੋਲਦੇ ਰਹਿੰਦੇ ਸੀਗੇ ਕਿ ਮੈਂ ਇੱਦਾਂ ਦਾ ਕੁਝ ਕਰਨਾ ਚਾਹੁੰਦਾ ਕਿ ਮੈਂ ਜਿਸ ਮੁੰਡੇ ਦੇ ਵਿਆਹ 'ਚ ਗਾ ਰਿਹਾ ਵਾਂ, ਉਹਦੇ ਅੱਗੇ ਜਦੋਂ ਪਰਮਾਤਮਾ ਉਹਨੂੰ ਮੁੰਡਾ ਦੇਊਗਾ ਵੀ ਉਹਦੇ ਵਿਆਹ 'ਚ ਵੀ ਗਾਵਾਂ, ਵੀ ਹੋ ਸਕੇ ਤਾਂ ਮੈਂ ਉਹਦੇ ਪੋਤੇ ਦੇ ਵਿਆਹ 'ਚ ਵੀ ਗਾਵਾਂ। ਸੋ ਤਿੰਨ ਤਿੰਨ ਪੀੜ੍ਹੀਆਂ ਦਾ ਗਾਇਕ ਬਣਨਾ ਚਾਹੁੰਦਾ ਸੀ ਬਾਈ, ਪਰ ਅੱਜ ਸਾਨੂੰ ਸਦਾ ਲਈ ਛੱਡ ਕੇ ਉੱਪਰ ਚਲਿਆ ਗਿਆ ਪਰਮਾਤਮਾ ਕੋਲੇ। ਮਾਲਕ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਅੱਗੇ ਚਾਹੁਣ ਵਾਲੇ ਉਹਨਾਂ ਦਾ ਪਰਿਵਾਰ, ਪਰਿਵਾਰ ਇੱਕ ਹੀ ਨਹੀਂ ਕਿ ਪੰਜ ਸੱਤ ਜੀਆਂ ਦਾ ਪਰਿਵਾਰ, ਕਰੋੜਾਂ ਲੋਕਾਂ ਦਾ ਉਹਨਾਂ ਦਾ ਪਰਿਵਾਰ ਸੀ ਜਿਹੜਾ ਉਹਨਾਂ ਨੂੰ ਮਿਸ ਕਰ ਰਿਹਾ ਵਾ।
ਮਾਨ ਸਾਹਿਬ, ਗੁਰਦਾਸ ਮਾਨ ਸਾਹਿਬ ਨੇ ਜਦੋਂ ਪੋਸਟ ਵੀ ਪਾਈ ਤੇ ਕਿਹਾ ਕਿ ਇੰਨੀ ਘੱਟ ਉਮਰ 'ਚ, ਜਿੱਦਾਂ ਪਹਿਲਾਂ ਸਿੱਧੂ ਦਾ ਨਾਮ, ਫਿਰ ਜਵੰਦਾ ਵੀ ਹੈ ਨਾ, ਔਰ ਇੱਕ ਗਾਇਕੀ ਦੀ ਚੋਣ ਤੁਸੀਂ ਗੱਲ ਕੀਤੀ, ਬਹੁਤ ਇੰਪੋਰਟੈਂਟ ਹੁੰਦੀ ਹੈ ਸਿੰਗਰ ਲਈ।
ਜੀ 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 ਜੀ
ਇਹ ਇਹ ਸੇਧ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸੇਧ ਲੈ ਕੇ ਜਾਣਗੇ, ਤੁਹਾਨੂੰ ਲੱਗਦਾ ਕਿ ਆਉਣ ਵਾਲੀ ਸਿੰਗਰ ਜਿਹੜੇ ਉੱਭਰ ਰਹੇ ਨੇ ਉਹਨਾਂ ਲਈ ਇੱਕ ਸੇਧ?
ਬਿਲਕੁਲ ਪ੍ਰੇਰਣਾ ਸਰੋਤ ਰਹਿਣਗੇ ਜੀ। ਅੱਜ ਦੀ ਡੇਟ ਵਿੱਚ ਵੀ ਉਹਨਾਂ ਨੂੰ ਆਲਮੋਸਟ ਸਾਰੇ ਕਲਾਕਾਰ ਸੁਣਦੇ ਨੇ ਔਰ ਸਾਡੇ ਗਰੁੱਪ ਦੀ ਜੋ ਇਹਨਾਂ ਸਾਡੇ ਮਿਊਜ਼ੀਸ਼ੀਅਨ ਬੈਂਡ ਸੀਗਾ, ਸਾਰੀ ਤਾਰੀਫ ਕਰ ਰਹੇ ਸੀਗੇ। ਜਿੰਨੇ ਵੀ ਇੰਡਸਟਰੀ ਦੇ ਕਲਾਕਾਰ ਨੇ, ਸਜਿੰਦੇ ਨੇ ਇੰਡਸਟਰੀ ਦੇ ਵਿੱਚ, ਜਿੰਨੇ ਵੀ ਮਤਲਬ ਜਿਹੜੇ ਮਿਊਜ਼ਿਕ ਦੀ ਥੋੜ੍ਹੀ ਬਹੁਤ ਵੀ ਸੈਂਸ ਰੱਖਦੇ ਨੇ, ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਇੱਕ ਮਾਲਾ ਪਰੋਈ ਹੋਈ ਸੀ ਤੇ ਉਹ ਮਾਲਾ ਦਾ ਮੇਨ ਮਣਕਾ ਸੀਗੇ ਤੇ ਉਹ ਅੱਜ ਸਾਨੂੰ ਮਤਲਬ ਟੁੱਟ ਗਿਆ ਸੀ, ਉਹਨਾਂ ਬਿਨਾਂ ਬਿਖਰ ਗਿਆ, ਉੱਡੇ ਫਿਰਦੇ ਸੀ ਅਸਮਾਨ ਦੇ ਵਿੱਚ। ਅੱਜ ਅਸੀਂ ਧਰਤੀ ਦੇ ਉੱਤੇ ਆ ਗਏ ਹਾਂ, ਧਰਤੀ ਵੀ ਸਮਝੋ ਵੇਲ ਨਹੀਂ ਦੇ ਰਹੀ ਸਾਨੂੰ।
ਤੇ ਕਿਉਂਕਿ ਤੁਸੀਂ ਜਿਹੜਾ ਨੇੜੇ ਸੀਗੇ ਨਾ ਗਰੁੱਪ 'ਚ, ਜਦੋਂ ਆਉਂਦੇ ਸੀ ਹਸੀ ਮਜ਼ਾਕ ਬਹੁਤ ਹਲੀਮੀ ਵੀ ਸੀਗੀ ਰਾਜਵੀਰ, ਔਰ ਖੁੱਲ੍ਹ ਕੇ ਗੱਲ ਕਰਨਾ, ਸਾਰੇ ਨਾਲ ਹਲੀਮੀ ਨਾਲ ਮਿਲਣਾ।
ਜੀ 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 ਉਹ ਕਿਸੇ ਵੀ ਮੌਕੇ ਨੂੰ ਨਾ ਬੜੇ ਤਰੀਕੇ ਦੇ ਨਾਲ, ਸੋਹਣੇ ਤਰੀਕੇ ਨਾਲ ਹੈਂਡਲ ਕਰ ਲੈਂਦੇ ਸੀਗੇ।
ਕੋਈ ਇੱਕ ਐਸੀ ਯਾਦ ਸਾਂਝਾ ਕਰ।
ਅਕਸਰ ਹੀ ਉਹਨਾਂ ਦੀਆਂ ਯਾਦਾਂ ਬਹੁਤ ਨੇ, ਕਿਉਂਕਿ ਕਿਸੇ ਨੂੰ ਸਮਝ ਲਓ ਕਿ ਇੱਕ ਬੱਚਾ ਆਇਆ ਤਾਂ ਉਹਨਾਂ ਨਾਲ ਬੱਚਿਆਂ ਵਰਗਾ ਹੋ ਜਾਣਾ, ਨੌਜਵਾਨ ਆਏ ਤਾਂ ਨੌਜਵਾਨਾਂ ਵਰਗਾ ਹੋ ਜਾਣਾ। ਬਜ਼ੁਰਗਾਂ ਲਈ ਤਾਂ ਬਹੁਤ ਵਧੀਆ ਵਧੀਆ ਗੱਲਾਂ ਕਰਦੇ ਸੀਗੇ। ਕਈ ਵਾਰੀ ਲੋਕ ਇਦਾਂ ਦੇ ਵੀ ਮਿਲ ਜਾਂਦੇ ਸੀਗੇ ਜਿਹੜੇ ਕਈ ਵਾਰੀ ਚਲੋ ਸਮੇਂ ਦੇ ਮੁਤਾਬਕ ਹੁੰਦੇ ਨੇ, ਪਰ ਉਹਨਾਂ ਨੂੰ ਵੀ ਬੜੇ ਤਰੀਕੇ ਦੇ ਨਾਲ ਹੈਂਡਲ ਕਰ ਲੈਣਾ, ਪਿਆਰ ਨਾਲ ਗੱਲ ਵੱਖਰੀ ਚ ਲੈ ਲੈਣਾ, ਇਹਨਾਂ ਦੇ ਸੁਭਾਅ 'ਚ ਸ਼ਾਮਲ ਸੀਗਾ।
ਕਦੇ ਕਹਿੰਦੇ ਗੁੱਸਾ ਬਹੁਤ ਘੱਟ ਹੁੰਦਾ ਹੈ ਹੀ ਨਹੀਂ।
ਗੁੱਸਾ ਤਾਂ ਹੈ ਹੀ ਨਹੀਂ ਸੀ ਨਾ, ਨਹੀਂ ਨਹੀਂ, ਉਹ ਕਹਿੰਦੇ ਸੀ ਤਾਂ ਮੈਂ ਤਾਂ ਪਿਆਰ ਦਾ ਸੌਦਾ ਵੇਚਣ ਆਇਆ, ਮਤਲਬ ਗੁੱਸੇ ਵਾਲੀ ਗੱਲ ਨਹੀਂ, ਕੋਈ ਲੜਾਈ ਵਾਲੀ ਗੱਲ ਨਹੀਂ, ਕੋਈ ਐਦਾਂ ਦਾ ਗਾਣਾ ਨਹੀਂ। ਔਰ ਆਉਣ ਵਾਲੀਆਂ ਪੀੜ੍ਹੀਆਂ ਮਤਲਬ ਸੇਧ ਲੈਣਗੀਆਂ ਤੇ ਮਾਣ ਕਰਨਗੀਆਂ। ਸਾਨੂੰ ਵੀ ਇਸ ਚੀਜ਼ ਦਾ ਮਾਣ ਆ ਕਿ ਅਸੀਂ ਚਾਰ ਪੰਜ ਸਾਲ ਦਾ ਸਮਾਂ ਇਕੱਠੇ ਆ ਗੁਜ਼ਾਰਿਆ, ਲਗਭਗ ਪੰਜ ਸੌ ਵਾਰੀ ਦੀ ਮੁਲਾਕਾਤ ਹੋਊਗੀ। ਤੇ ਤੁਸੀਂ ਇਹ ਸੋਚੋ ਵੀ ਇਹ ਪੰਜ ਸੌ ਵਾਰੀ ਕੋਈ ਇਨਸਾਨ ਮਿਲਿਆ ਹੋਵੇ ਤਾਂ ਉਹਦੇ ਅੰਦਰ ਤਾਂ ਬਹੁਤ ਕੁਝ ਹੋਊਗਾ, ਪਰ ਜੇ ਤੁਸੀਂ ਇੱਕ ਵਾਰੀ ਵੀ ਜਿਹੜਾ ਬੰਦਾ ਮਿਲਿਆ ਉਹ ਵੀ ਸਮਝਦਾ ਸੀਗਾ ਕਿ rajvir jawanda ਮੇਰਾ ਵਾ ਤੇ ਮੈਂ ਉਹਨਾਂ ਦਾ ਵਾ।
ਲਾਸਟ ਮੁਲਾਕਾਤ ਤੁਹਾਨੂੰ ਯਾਦ ਹੈ ਇੱਕ ਤਰੀਕ ਦੀ?
ਹਾਂਜੀ, ਆ ਇੱਕ ਸਤੰਬਰ ਨੂੰ ਹੀ ਸਾਡਾ ਸ਼ੋਅ ਸੀ ਲਾਸਟ, ਇੱਕ ਸਤੰਬਰ ਦੀ ਮੁਲਾਕਾਤ ਸੀ, ਇੱਕ ਸਤੰਬਰ ਦੋ ਹਜ਼ਾਰ ਪੱਚੀ ਰਾਤ ਦਾ ਸ਼ੋਅ ਸੀਗਾ। ਬਹੁਤ ਧਿਆਨ ਰੱਖਦੇ ਸੀ ਆਪਣੀ ਸਿਹਤ ਦਾ ਔਰ ਖਾਣ ਪੀਣ ਦਾ, ਨਸ਼ਿਆਂ ਤੋਂ ਦੂਰ ਸੀਗੇ, ਰੋਲ ਮਾਡਲ ਸੀਗੇ। ਇਦਾਂ ਦਾ ਗੱਭਰੂ, ਮਤਲਬ ਜਦੋਂ ਸਟੇਜ ਤੇ ਖੜੇ ਹੁੰਦੇ ਸੀਗੇ ਅਕਸਰ ਇਦਾਂ ਲੱਗਦਾ ਹੁੰਦਾ ਸੀ ਵੀ ਸਾਹਮਣੇ ਪੰਜਾਬ ਖੜਾ।
ਚਲੋ ਹੁਣ ਯਾਦਾਂ ਰਹਿ ਗਈਆਂ।
ਯਾਦਾਂ ਰਹਿ ਗਈਆਂ ਜੀ ਔਰ ਆਖਰੀ ਸਾਹ ਤੱਕ ਉਹ ਉਹਨਾਂ ਦੀਆਂ ਯਾਦਾਂ ਨੂੰ ਸੰਭਾਲ ਕੇ ਰੱਖਾਂਗੇ। ਔਰ ਇੱਕ ਬੇਨਤੀ ਕਰਨਾ ਚਾਹੁੰਦਾ ਜੀ ਤੁਹਾਡੇ ਜ਼ਰੀਏ, ਅੱਜ ਸਾਰੇ ਲੋਕ ਉਹਨਾਂ ਨੂੰ ਬਹੁਤ ਸਾਰਾ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਹੋਏ ਨੇ। ਮੇਰੀ ਇੱਕ ਰਿਕੁਐਸਟ ਆ ਸਾਰਿਆਂ ਨੂੰ, ਇੱਕ ਇਦਾਂ ਦੀ ਮੁਹਿੰਮ ਚਲਾਈ ਜਾਏ ਕਿ ਜਿਹੜੇ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਫਿਰਦੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨੱਥ ਪਾਈ ਜਾਵੇ, ਤਾਂ ਕਿ ਕੋਈ ਹੋਰ ਸਾਡੇ ਰਾਜਵੀਰ ਬਾਈ ਵਾਂਗੂ ਕੋਈ ਹੋਰ ਨਾ ਇਹਨਾਂ ਦੀ ਭੇਟ ਚੜ੍ਹੇ। ਇਹ ਮੇਰੀ ਰਿਕੁਐਸਟ ਆ।
ਬਿਲਕੁਲ, ਔਰ ਵਾਕਈ ਇਹ ਐਂਕਰ ਸੀਗੇ ਕਿਉਂਕਿ ਪਿਛਲੇ ਚਾਰ ਪੰਜ ਸਾਲ ਤੋਂ ਨਾਲ ਪੰਜ ਸੌ ਸੱਤ ਸੌ ਮੁਲਾਕਾਤਾਂ, ਲਾਸਟ ਇੱਕ ਸਤੰਬਰ ਨੂੰ ਮਿਲੇ ਤੇ ਯਾਦਾਂ ਰਹਿ ਜਾਣਗੀਆਂ। ਔਰ ਇੱਕ ਇਹਨਾਂ ਦੀ ਜਿਹੜੀ ਰਿਕੁਐਸਟ ਹੈ ਕਿ ਅਵਾਰਾ ਪਸ਼ੂਆਂ ਦਾ ਇਸ਼ੂ, ਇਹ ਵੀ ਬਾਰ-ਬਾਰ ਕਾਫੀ ਸਿੰਗਰ ਜਿਹੜੇ ਨੇ ਉਹ ਚੱਕ ਰਹੇ ਨੇ। ਤਾਂ ਫਿਲਹਾਲ ਰੁਖ ਕਰ ਲੈਂਦੇ ਘਰ ਦਾ, ਜਿੱਥੇ ਲੋਕ ਲਗਾਤਾਰ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਲਈ ਪਹੁੰਚ ਰਹੇ ਨੇ ਤੇ ਜਿਹਨੇ ਨਾਲ ਐਂਕਰਿੰਗ ਕੀਤੀ ਹੋਏ, ਸੋਚੋ ਕਿ ਪੰਜ ਸੌ ਮੁਲਾਕਾਤਾਂ ਕੀਤੀਆਂ ਹੋਣ, ਅੱਖ ਹਰ ਇੱਕ ਨਾਮ ਹੈ, ਭਾਵੇਂ ਚਾਹੇ ਉਹ ਦੋ ਸਾਲ ਪਹਿਲਾਂ ਮਿਲਿਆ ਹੋਵੇ, ਭਾਵੇਂ ਚਾਹੇ ਉਹ ਨਾਲ ਵਿਚਰਦਾ ਹੋਵੇ। ਵੀਡੀਓ ਜਰਨਲਿਸਟ ਸਨਮ ਦੇ ਨਾਲ ਉਮੇਸ਼ ਸ਼ਰਮਾ, news18, ਪਿੰਡ ਪੌਣਾ ਜਗਰਾਉਂ।